ਕਰਨਾ ਸਿਲੰਡਰ 400 ਤੋਂ 1100 ਰੁਪਏ ਕਰਤਾ, ਹੁਣ 850 ਆ। ਆ ਮੁੰਡੇ ਉਠਾਓ, ਹਰਮੀਤ ਇੱਧਰ ਆਈ, ਆ ਗੱਟਾ ਇੱਧਰ ਕੱਟੋ। ਆ 2 ਰੁਪਏ ਕਣਕ ਆਈ ਆ ਕਿਸੇ ਨੂੰ? ਦੱਸਿਓ, ਹੱਥ ਖੜਾ ਕਰਕੇ ਦੇਖੋ, ਦਿਖਾਏ ਆ। ਕਣਕ ਆਈ ਆ ਆਪਣੀ ਮਾਰ ਨਹੀਂ ਆਈ? ਠੀਕ ਆ, ਫਿਰ ਵੋਟਾਂ ਦੇ ਹੱਕਦਾਰ ਹੈਗੇ ਕਿ ਨਹੀਂ? ਇਹ 35 ਰੁਪਏ ਕਿਲੋ ਆਟਾ ਹੋ ਗਿਆ, ਚੱਕੀ ਤੇ ਮੈਂ ਪੁੱਛ ਕੇ ਆਇਆ ਬੋਟੇ ਦਾ 35 ਰੁਪਏ ਕਿਲੋ। ਬਚ ਜਾਓ, 35 ਕੁ ਰੁਪਏ ਕਿਲੋ ਆਟਾ ਮਿਲਦਾ। ਚੱਲ ਚੱਲ ਵੀ ਚੱਲ। ਹਾਂ ਹਾਂ ਹਾਂ, ਹਜ਼ਾਰ ਹਜ਼ਾਰ ਆ ਗਏ, ਪਰ ਹੁਣ ਦੇਣ ਨਹੀਂ, ਉਸ ਤੋਂ ਬਾਅਦ ਫੇਰ ਨਹੀਂ ਆਉਣਾ ਇਹਨਾਂ ਨੇ। ਜਿਵੇਂ ਕਹਿ ਲਓ ਅਸੀਂ ਤਾਂ ਕੱਟੜ ਕਾਂਗਰਸੀ ਆ, ਲੈਣੇ ਨਹੀਂ, ਪੈਸੇ ਲੈਣੇ ਆ, ਵੋਟ ਨਹੀਂ ਪਾਉਣੀ ਇਹਨਾਂ ਨੂੰ। ਆਉਂਦੀ ਆ, ਕਿੰਨਾ ਚਿਰ ਹੋ ਗਿਆ ਕਾਂਗਰਸ ਦੇ ਰਾਜ ਚ ਆਉਂਦੀ ਸੀ? ਕਿੰਨੇ ਕਿੰਨੇ ਕੱਟੇ ਪਏ? ਆਟਾ 35 ਰੁਪਏ ਕਿਲੋ ਹੋ ਗਿਆ। ਇੱਧਰ ਵੇਖੋ, ਖਾਲੀ ਕੱਟਾ ਪਿਆ। ਇੱਕ ਕੱਟੇ ਦਾ 100 ਰੁਪਿਆ ਰੇਟ ਰੱਖਿਆ, ਖਾਲੀ ਜਿਹੜਾ ਦੇਊਗਾ ਉਹ ਤਾਂ ਪੰਜਾਂ ਕੁ ਦਾ ਏ, ਅਸੀਂ 100 ਰੁਪਿਆ ਦੇਵਾਂਗੇ। 3 ਸਾਲ ਹੋ ਗਏ ਡੱਕਾ ਨਹੀਂ ਦਿੱਤਾ ਕਿ ਸੱਤ ਸੱਤ ਕੱਟੇ ਪਏ ਹੁੰਦੇ ਸੀ। 35 ਰੁਪਏ ਕਿਲੋ ਆਟਾ ਦਿੰਦਾ ਬੂਟਾ, ਪਤਾ ਨਾ? ਨੋਟਬੰਦੀ ਕੀਤੀ ਆ ਇਹਨੇ, ਵਾਅਦੇ ਵੀ ਦਿਮਾਗ ਚੋਂ ਨਿਕਲ ਗਿਆ ਸੀ। ਉਸ ਤੋਂ ਬਾਅਦ ਸਾਰੇ ਵੱਡੇ ਛੋਟੇ ਕਾਰੋਬਾਰ ਠੱਪ ਹੋ ਗਏ ਆ ਤੇ ਉਦੋਂ ਕਾਲਾ ਧਨ ਨੇ ਬਹੁਤ ਇਕੱਠਾ ਕੀਤਾ। ਇਹ ਬਚ ਕੇ ਬਈ, ਬਚ ਕੇ, ਬਚ ਕੇ, ਜਮਾਂ ਬਚ ਕੇ ਰਹੋ। ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਕਰ ਕਰਕੇ ਧੋਖਾ ਕੀਤਾ ਆਪ ਵਾਲਿਆਂ ਨੇ, ਧੋਖਾ। ਬਾਂਦਰ ਕਰਦੇ ਮੰਜੀ ਠੋਕਦੇ ਆ। ਮਾਤਾ ਨੂੰ ਵਿਖਾਇਆ, 2 ਰੁਪਏ ਵਾਲੀ ਕਣਕ ਆਉਂਦੀ ਆ ਕਿ ਨਹੀਂ? ਤੇ ਬਾਹਲਾ ਕਰਦੇ ਆ ਝਾੜੂ ਝਾੜੂ ਝਾੜੂ। ਪੁੱਛਿਓ ਬਈ ਪੁੱਛਿਓ, ਆ 2 ਰੁਪਏ ਵਾਲੀ ਕਿਲੋ ਕਣਕ ਆਈ ਕਿਤੇ? 10 ਗੱਟਾ ਦੇ ਦੇ, 100 ਰੁਪਿਆ ਖਾਲੀ ਕੱਟੇ ਦਾ। 100 ਰੁਪਏ, 500 ਰੁਪਿਆ ਖਾਲੀ ਕੱਟੇ ਦਾ ਤੇਰਾ ਦੇ ਦੇ। 500 ਰੁਪਿਆ ਖਾਏ ਮਾਤਾ ਦੀ ਆਈ ਆ, 500 ਖਾਲੀ ਕੱਟੇ ਦਾ। ਚੱਲ ਅਸੀਂ ਤੇ 500 ਦਸਾਂ ਕਿੰਨੇ ਦਾ ਲਿਆਂਦਾ ਬਈ? ਹਾਂ, 500 ਦਸਾਂ ਦਾ ਹੋ ਗਿਆ। ਚੱਲ ਮੁਲਾਜ਼ਮਾ ਯਾਰ, ਗਾਂਹ ਚੱਲ। ਇਹਦਾ ਮੈਂ ਕੋਲੇ ਖੜ ਗਿਆ, ਇਹਨਾਂ ਨੇ ਕਹਿ ਜਾਣਾ ਭਿੰਦਰ ਇਹਦੇ ਨਾਲ ਆ। ਹਾਂ ਹਾਂ, ਉਹ ਬਈ ਇੱਧਰ ਪੁੱਛਿਓ, ਪੁੱਛਿਓ, ਇਹਨਾਂ ਨੂੰ ਪੁੱਛਿਓ, 2-2 ਰੁਪਏ ਕਿਲੋ ਵਾਲੀ ਕਣਕ ਆ ਗਈ? ਆਹ ਪੁੱਛੋ, ਇਹਨਾਂ ਕੋਲੇ ਵੀ ਸਾਰੇ ਲੋਕ ਆਉਂਦੇ ਹੁੰਦੇ ਆ। ਹਾਂ, ਦੱਸ ਰਹੇ ਜੇ ਕਿਸੇ ਨੂੰ 2-2 ਰੁਪਏ ਕਿਲੋ ਵਾਲੀ ਕਣਕ ਆਉਂਦੀ ਆ ਤਾਂ। ਉਹ ਚੱਲ ਆ ਜਾ। ਚਲੋ ਵੀ ਚਲੋ, ਕਿਹਨੂੰ ਪਾਉਣੀ ਆ? ਕਿਹਨੂੰ ਪਾਏਗਾ? ਆ ਬਾਹਰ ਬੰਦਾ ਜੀ, ਬਾਹਰਲੇ ਪਿੰਡ ਦਾ ਬੰਦਾ। ਕਿਹਨੂੰ ਪਿਆਰ ਕਰਦਾ ਸਭ ਤੋਂ ਵੱਧ? ਆਪਣਾ ਮਾਰੀ ਪੱਕੀ ਕਿਉਂ ਕਰਦਾ?
ਉਹ ਤਾਂ ਪਤਾ ਹੈ ਇਹਨੂੰ, ਹੁਣ ਥੋੜ੍ਹਾ ਬਹੁਤਾ ਨਹੀਂ ਪਤਾ ਵਿਚਾਰਾ। ਤੇ ਉਹ ਮਤਲਬ ਕਹਿੰਦੇ ਉਹ ਕਿਹੜੇ ਕਿੰਨਾ ਤਾਂ ਉਹਨਾਂ ਨੇ ਪਹਿਲਾਂ ਮੋਦੀ ਨੇ ਲਾਕਡਾਊਨ ਲਾਇਆ, ਕਿੰਨਾ ਕੁਛ ਕੀਤਾ।
ਹਾਂ ਸੱਚ, ਲੋਕਡਾਊਨ ਵਾਲਾ ਯਾਰ ਭੁੱਲ ਗਏ ਸੀ।